ਬਾਵੇ, ਇੱਧਰ ਆ ਪਿਆ ਓਏ।
ਹਾਂ ਮਾਮਾ, ਮੈਂ ਥਕਾਵਟ ਜਿਹੀ ਹੋ ਗਈ ਸੀਗੀ, ਤੈਨੂੰ ਪਤਾ ਫਿਰ ਧੁੱਪੇ ਜੇ ਨਾ ਮੈਂ ਬਿੰਦ ਝੱਟ ਦੁਪਹਿਰੇ ਅੱਖ ਜੀ ਲਾ ਲੈਣਾ।
ਦੇਖ ਭਾਈ, ਮੈਂ ਕਹਿਣਾ ਸਾਡਾ ਵੀ ਹੁਣ ਜਾਣ ਦਾ ਟਾਈਮ ਹੋਣ ਵਾਲਾ ਹੈ, ਡੰਗਰ ਪਸ਼ੂ ਉਵੇਂ ਜਿਵੇਂ ਖੜੇ ਹੋਣੇ। ਤੂੰ ਪੜ੍ਹਿਆ ਲਿਖਿਆ, ਤੂੰ ਤੇਰੀ ਮਾਂ ਨੂੰ ਸਮਝਾ ਇਹ ਗੱਲ। ਉਹ ਕਹਿੰਦੀ ਮੈਂ ਬਾਵੇ ਨਾਲ ਕਰੂੰਗੀ ਗੱਲ।
ਕਿਹੜੀ ਗੱਲ ਮਾਮਾ?
ਵੀ ਪ੍ਰੀਤ ਨੂੰ ਤੁਸੀਂ ਲਾਓ ਪੜਨ ਭਾਈ ਅੱਗੇ ਵਾਸਤੇ।
ਮਾਮਾ, ਕੋਈ ਹੋਰ ਗੱਲ ਕਰ ਲੈ ਢੰਗ ਦੀ। ਸਾਨੂੰ ਪਤਾ ਹੀ ਹੈ ਵੀ ਉਹਨੂੰ ਲਾਉਣਾ ਪੜਨ ਜਾਂ ਨਹੀਂ ਲਾਉਣਾ। ਕਾਹਦੇ ਵਾਸਤੇ ਇੱਕ ਗੱਲ ਨੂੰ ਖਿੱਚੀ ਹੋਈ ਜਾਂਦੇ, ਖਿੱਚੀ ਜਾਂਦੇ ਹੋ? ਮੈਨੂੰ ਤਾਂ ਐਂ ਲੱਗੀ ਜਾਂਦਾ ਜਿਵੇਂ ਪ੍ਰੀਤ ਨੇ ਤੁਹਾਨੂੰ ਫੋਨ ਕਰਕੇ ਬੁਲਾਇਆ ਹੋਵੇ ਵੀ ਇਹ ਮੈਨੂੰ ਪੜਨ ਨਹੀਂ ਲਾਉਂਦੇ, ਵੀ ਤੁਸੀਂ ਸਿਰਫ ਇੱਕੋ ਗੱਲ ਨੂੰ ਖਿੱਚ ਕੇ ਰੱਖਣਾ।
ਸਾਨੂੰ ਤਾਂ ਉਰੇ ਆ ਕੇ ਪਤਾ ਲੱਗਿਆ ਭਾਈ। ਇੱਕੋ ਤਾਂ ਹੁਣ ਜਾਂਦੇ ਜਾਂਦੇ ਮੈਂ ਕਿਹਾ ਚੱਲ ਕੇਰਾਂ, ਉਹ ਤਾਂ ਤੇਰੀ ਮਾਂ ਕਹਿੰਦੀ ਮੈਂ ਬਾਵੇ ਨਾਲ ਕਰੂੰਗੀ ਗੱਲ, ਕਹਿੰਦੀ ਮੈਂ ਤਾਂ ਕੁਛ ਨਹੀਂ ਕਹਿੰਦੀ, ਉਹ ਤੇਰੇ ਤੇ ਸਿੱਟਦਾ ਦੀ ਆ ਭਾਈ, ਤੂੰ ਉੱਧਰ ਥੋੜਦਾ, ਉਹੀ ਗੱਲ ਆਪਸ 'ਚ ਇੱਕ ਝੋਲਾ ਪਾ ਰੱਖਿਆ ਤੁਸੀਂ ਤਾਂ।
ਮਾਮਾ, ਕਚੋਲੇ ਵਾਲੀ ਗੱਲ ਨਹੀਂ ਹੈਗੀ। ਹੁਣ ਜੇ ਤੇ 100 ਦੀ ਇੱਕ ਸੁਣਨੀ ਆ ਨਾ ਤਾਂ ਸੁਣ ਲੈ। ਦੇਖ, ਮੈਂ ਕਰਦਾ ਭਾਈ ਤੇਰੀ ਇੱਜ਼ਤ, ਠੀਕ ਹੈ? ਮੈਂ ਨਹੀਂ ਕਹਿੰਦਾ ਵੀ ਬਾਰ-ਬਾਰ ਤੈਨੂੰ ਇੱਕੋ ਗੱਲ ਮੈਂ ਨਾ ਕਰੀ ਜਾਵਾਂ। ਹੁਣ ਤੂੰ ਵੀ ਸਿਆਣਾ ਬੈਣਾ, ਤੁਹਾਡੇ ਵੇਲੇ ਸੀ ਜਿਹੜੇ ਜ਼ਮਾਨੇ ਹੋਰ ਸੀਗੇ, ਉਹ ਹੁਣ ਤੱਕ ਕਲਯੁੱਗ ਉਹੀ ਗੱਲ ਆ ਵੀ ਸਿਖਰਾਂ ਤੇ ਐ। ਕਿੱਥੋਂ ਕੁੜੀ ਨੂੰ ਆਪਾਂ ਕੱਲੀ ਨੂੰ ਬਈ ਲਾ ਦਾਂ ਕਾਲਜ ਪੜਨ?
ਕੀ ਗੱਲ ਭਾਈ, ਉਹ ਨਹੀਂ ਕੱਲੀ ਜਾਂਦੀ? ਉਹ ਕੀ ਕੁੜੀ ਨਹੀਂ ਹੈਗੀ? ਜੱਸੀ ਨਹੀਂ ਪੜ੍ਹਦੀ, ਹੋਰ ਜਵਾਕ ਨਹੀਂ ਪੜ੍ਹਦੇ, ਉਰੇ ਨਹੀਂ ਪੜ੍ਹਦੇ ਤੁਹਾਡੇ, ਕੋ ਸਾਡੇ ਨਹੀਂ ਪੜ੍ਹਦੇ?
ਮੈਂ ਤਾਂ ਮਾਮਾ ਮੈਨੂੰ ਪਤਾ ਨਹੀਂ ਪੜ੍ਹਦੇ ਨੇ ਕਿ ਨਹੀਂ ਪੜ੍ਹਦੇ, ਪਰ ਮੈਂ ਮੁੱਕਦੀ ਗੱਲ ਤਾਂ ਇਹੀ ਸੁਣਾਤੀ ਵੀ ਅਸੀਂ ਭਾਈ ਪ੍ਰੀਤ ਨੂੰ ਕਿਤੇ ਨਹੀਂ ਪੜਨ ਲਾਉਣਾ ਹੈਗਾ। ਕੰਮ ਸਿਖਾ ਕੇ ਅਸੀਂ ਤਾਂ ਬਸ ਮੁੰਡਾ ਖੁੰਡਾ ਦੇਖਦੇ ਆਂ, ਤੋਰਦੇ ਆਂ ਪਰ ਇਹਨੂੰ।
ਐਂ ਕਿਵੇਂ ਤੋਰੋਗੇ ਭਾਈ? ਐਂ ਤਾਂ ਮੈਂ ਤੋਰਨ ਨਹੀਂ ਦਿੰਦਾ।
ਲੈ ਮਾਮਾ, ਕਮਾਲ ਕਰੀ ਜਾਣਾ। ਐਂ ਕਾਹਤੋਂ ਜਿੱਦ ਫੜ ਕੇ ਬਹਿ ਗਿਆ ਤੂੰ? ਤੁਸੀਂ ਜੇ ਪੜ੍ਹਾਉਣ ਦਾ ਤੁਹਾਡੇ ਚ ਮਨ ਇੰਨੀ ਹੈਗਾ ਭਾਈ, ਤੁਸੀਂ ਜੱਸੀ ਨੂੰ ਪੜ੍ਹਾ ਲਓ, ਉਹਨੂੰ ਲਵਾ ਦੇਣੀ ਨੌਕਰੀ ਤੇ ਲਵਾਉਣਾ। ਸਾਡੀ ਕੁੜੀ ਅਸੀਂ ਜਿਹੜੇ ਮਰਜ਼ੀ ਪਾਸੇ ਲਾਈਏ, ਤੁਸੀਂ ਐਂ ਕਾਹਤੋਂ ਕਰੀ ਜਾਂਦੇ ਹੋ?
ਤੁਹਾਡੇ ਨਾਲੋਂ ਪਹਿਲਾਂ ਕੁੜੀ ਸਾਡੀ ਐ ਇਹ, ਮੈਂ ਤੈਨੂੰ ਦੱਸਾਂ ਗੱਲ।
ਆਹੋ, ਤੁਹਾਡੀ ਕੁੜੀ ਹੈ, ਜੰਮੀ ਪਾਲੀ ਮੇਰੀ ਮਾਂ ਨੇ, ਮੇਰੇ ਪਿਓ ਨੇ, ਕੁੜੀ ਤੁਹਾਡੀ ਹੋ ਗਈ।
ਹਾਂ, ਉਹ ਤੈਨੂੰ ਤਾਂ ਪਤਾ ਨਹੀਂ ਨਾ ਕਿਸੇ ਗੱਲ ਦਾ।
ਫਿਰ ਦੱਸ ਦੇ ਜੇ ਮੈਨੂੰ ਕਿਸੇ ਗੱਲ ਦਾ ਪਤਾ ਨਹੀਂ ਮਾਮਾ।
ਹਾਂ, ਇਹ ਤਾਂ ਉਦੋਂ, ਤੂੰ ਤਾਂ ਬਾਅਦ ਚ ਹੋਇਆ, ਜਵਾਕ ਨਹੀਂ ਹੁੰਦਾ ਸੀ। ਇਹ ਤਾਂ ਫਿਰ ਤੇਰੀ ਮਾਂ ਨੇ ਜਦੋਂ ਬਿਲਕੀ ਕਹਿੰਦੀ ਵੀ ਮੈਨੂੰ ਗੋਦ ਦੇ ਦਿਓ ਪ੍ਰੀਤ, ਫੇਰ ਗੋਦ ਦਿੱਤੀ ਤੀ, ਮੈਂ ਤੈਨੂੰ ਦੱਸਾਂ ਗੱਲ।
ਮਾਮਾ, ਕੀ ਕਹੀ ਜਾਣਾ?
ਹਾਂ, ਸਹੀ ਕਹਿਣਾ ਮੈਂ, ਫਿਰ ਮੈਨੂੰ ਬੁਲਾਉਨੇ ਹੋ ਤੁਸੀਂ।
ਵੀ ਪ੍ਰੀਤ ਮੇਰੀ ਸਕੀ ਭੈਣ ਨਹੀਂ ਹੈਗੀ?
ਹਾਂ, ਸਕੀ ਨਹੀਂ ਹੈਗੀ, ਉਹ ਤਾਂ ਗੋਦ ਲੈਤੀ ਹੋਈ ਐ। ਉਹੀ ਕੰਮ ਤੁਸੀਂ ਨੇ ਕਰ ਰੱਖਿਆ ਹੋਣਾ ਪਰਾਈ ਵਾਲਾ ਉਹਦਾ, ਤਾਂ ਮੈਨੂੰ ਬੋਲਣਾ ਪੈਂਦਾ, ਤਾਂ ਮੈਂ ਉਸੇ ਗੱਲ ਤੇ ਰੱਟ ਲਾਈ ਐ।
ਦੇਖ ਮਾਮਾ, ਮੈਨੂੰ ਤੇਰੀ ਗੱਲ ਤਾਂ ਨਹੀਂ ਆਉਂਦੀ ਹਾਜ਼ਮ ਹੈਗੀ, ਠੀਕ ਹੈ? ਜੇ ਤੂੰ ਇਹ ਗੱਲ ਕਹਿਣਾ ਨਾ ਵੀ ਕੁੜੀ ਤੇਰੀ ਆ ਪ੍ਰੀਤ, ਮੇਰੀ ਮਾਂ ਹੋਰਾਂ ਨੇ ਗੋਦ ਲਈ ਸੀਗੀ।
ਹਾਂ।
ਮੈਂ ਮੇਰੀ ਮਾਂ ਨੂੰ ਹੁਣੇ ਮੂੰਹ ਤੇ ਲਿਆ ਕੇ ਨਾ ਹੁਣੇ ਗੱਲ ਕਰਦਾ।
ਬੁਲਾ ਲੈ ਭਾਈ, ਉਹ ਤਾਂ ਲੱਗੂਗੀ ਪਤਾ ਹੁਣ ਸਾਰਿਆਂ ਨੂੰ।
ਐਡਾ ਵੱਡਾ ਪਰਦਾ ਕਾਹਤੋਂ ਰੱਖਿਆ ਇਹਨਾਂ ਨੇ? ਮਾਂ, ਓ ਮਾਂ!
ਕਰਦੇ ਦੇਖ ਕੀ ਨੇ, ਸਾਡੀ ਮਰਜ਼ੀ ਆ ਕਿ।
ਹਾਂ ਪੁੱਤ, ਕੀ ਗੱਲ?
ਆ ਮਾਮਾ ਕੀ ਕਹੀ ਜਾਂਦਾ ਮਾਂ?
ਕੀ ਕਹਿੰਦਾ?
ਬਹਿ ਜਾਣ ਦੇ, ਉਰਾਂ ਹੋ ਜਾ।
ਬਹਿ ਜਾਣ ਦੇ। ਮਾਮਾ ਕਹਿੰਦਾ ਪ੍ਰੀਤ ਅਖੇ ਤੁਹਾਡੀ ਕੁੜੀ ਨਹੀਂ ਹੈਗੀ, ਅਖੇ ਮੇਰੀ ਹੈ, ਗੋਦ ਲਈ ਹੋਈ ਹੈ ਤੁਸੀਂ। ਇਹ ਉਹੀ ਬੋਲੀ ਜਾਂਦਾ ਬਿਨਾਂ ਗੱਲ ਤੋਂ। ਹੁਣ ਜੇ ਕੁੜੀ ਨੇ ਆਪਾਂ ਪੜ੍ਹਨ ਨਹੀਂ ਲਾਉਂਦੀ ਤਾਂ ਮਤਲਬ ਇਹ ਥੋੜੀ ਮਾਮਾ ਕੋਈ ਵੀ ਮਨਘੜਤ ਗੱਲਾਂ ਬਣਾ ਕੇ ਆਪਾਂ ਨੂੰ ਦੱਸੀ ਜਾਵੇ।
ਬਾਈ, ਜਿੱਥੇ ਤੂੰ ਰੋਟੀ ਖਪਾਉਣਾ ਉੱਥੇ ਗੱਲ ਨਹੀਂ ਖਪਾ ਹੋਈ। ਮੈਂ ਤਾਂ ਹੁਣ ਤੱਕ ਨਹੀਂ ਤੀ ਆਪਣੇ ਨਿਆਣਿਆਂ ਨੂੰ ਫਰਕ ਪੈਣ ਪਿੱਛੇ ਗੱਲ ਦੱਸੀ। ਤੂੰ ਤਾਂ ਉਹੀ ਇਹਨਾਂ ਨੂੰ ਕਰਤਾ ਵੀ ਭੈਣ ਭਾਈਆਂ 'ਚ ਫਰਕ ਪਾਉਣੇ ਵਾਲੀ ਗੱਲ ਕਰਤੀ।
ਫਰਕ ਵਾਲੀ ਭਾਈ ਖਪਾਈ ਹੋਈ ਤੀ ਗੱਲ ਤਾਂ ਉਹਦੇ ਦੀ। ਅੰਤ ਆ ਗਿਆ ਹੁਣ, ਹੁਣ ਤਾਂ ਬੋਲਣਾ ਪਿਆ ਮੈਨੂੰ ਅੱਕ ਕੇ।
ਇਹਦਾ ਮਤਲਬ ਮਾਂ ਪ੍ਰੀਤ ਸੱਚੋ ਨਹੀਂ ਮੇਰੀ ਭੈਣ ਹੈਗੀ?
ਹਾਂ ਪੁੱਤ, ਮੈਂ ਤੇਰੀ ਭੈਣ ਕਾਤੇ ਨਹੀਂ ਹੈਗੀ? ਪਾਲੀ ਮੈਂ ਆ, ਮੇਰੀ ਉਹ ਧੀ ਆ ਉਹ। ਚੱਲ ਠੀਕ ਆ, ਜੇ ਮੇਰੇ ਨਿਆਣਾ ਨਹੀਂ ਹੁੰਦਾ ਤੀ, ਮੈਂ ਤਾਂ ਗੋਦ ਲੈ ਲਈ ਤੀ। ਦੱਸ ਉਹਨੂੰ ਮੈਂ ਕਿਹੜੀ ਕਮੀ ਛੱਡੀ ਹੋਈ ਆ? ਤੇਰੇ ਬਰਾਬਰ ਤਾਂ ਰੱਖਦੀ ਆ ਪੁੱਤ।
ਬਰਾਬਰ ਦਾ ਤਾਂ ਰੱਖਦੀ ਨਹੀਂ, ਜੇ ਬਰਾਬਰ ਦਾ ਰੱਖਦੀ ਹੁੰਦੀ ਕਾਹਨੂੰ ਬੁਲਾਉਂਦੀ ਮੈਨੂੰ? ਅੱਕ ਕੇ ਬੋਲਿਆ ਮੈਂ, ਧੀ ਤਾਂ ਤੈਂ ਬਣਾਈ ਨਹੀਂ ਆਪਦੀ।
ਦੇਖ ਮਾਮਾ,
ਜਿਹੜੀਆਂ ਗੱਲਾਂ ਉਹਦੇ ਕਰੀਆਂ ਦੀਆਂ ਤੇ ਉਹਨਾਂ ਤੇ ਤੂੰ ਰਹੀ ਨਹੀਂ।
ਨਾ ਬਾਈ, ਮੈਂ ਕੀ ਗੱਲਾਂ ਕਰੀਆਂ ਤੀ? ਇਹੀ ਕਿਹਾ ਤੀ ਵੀ ਭਾਈ ਤੈਨੂੰ ਕਦੇ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ, ਆਪਣੀ ਅਮੀਰੀ ਗਰੀਬੀ 'ਚ ਇਹਨੂੰ ਪਾਲੂੰਗੀ। ਹੁਣ ਦੱਸ ਉਹੀ ਗੱਲਾਂ ਤੂੰ ਤਾਂ ਪੜ੍ਹਾਈ ਤੇ ਲੈ ਕੇ ਖੜ ਗਿਆ। ਮੈਂ ਵੀ ਆਪਣੀ ਇੱਜ਼ਤ ਦੇਖਣੀ ਆ।
ਮੈਥੋਂ ਤਾਂ ਭਾਈ ਫਿਰ ਗਾਹਾਂ ਰੁਲਦੀ ਦੇਖੀ ਨਹੀਂ ਜਾਂਦੀ ਇਹ। ਜਦੋਂ ਮੇਰੀ ਵੱਡੀ ਧੀ ਪੜ੍ਹੀ ਜਾਂਦੀ ਆ ਹਜੇ, ਇਹ ਤਾਂ ਉਦੋਂ ਛੋਟੀ ਐ।
ਤੈਨੂੰ ਕੀ ਪਤਾ ਵੀ ਰੁਲੂਗੀ ਕਿ ਮੈਂ ਚੰਗੇ ਤਕੜੇ ਘਰ-ਬਾਰ 'ਚ ਵਿਆਹੂੰਗੀ ਉਹਨੂੰ? ਤੈਂ ਕੀ ਦੇਖ ਲਿਆ ਜੇ ਉਹਦਾ?
ਪਹਿਲੀ ਗੱਲ ਤਾਂ ਮਾਂ ਤੁਹਾਡੀ ਹੀ ਗਲਤੀ ਆ ਜਿਹੜੀ ਤੁਸੀਂ ਆਹ ਚੀਜ਼ ਦਾ ਮੈਥੋਂ ਓਹਲਾ ਰੱਖਿਆ। ਪਰ ਜੇ ਓਹਲਾ ਰੱਖ ਵੀ ਲਿਆ ਸੀਗਾ, ਮੈਨੂੰ ਦੱਸ ਦਿੰਦੇ, ਮੈਂ ਕਿਹੜਾ ਉਹੀ ਗੱਲ ਵੀ ਕੋਈ ਇਹੋ ਜਿਹੀ ਉਨੀ ਇੱਕੀ ਗੱਲ ਕਰਨੀ ਸੀਗੀ।
ਪੁੱਤ, ਇਹ ਗੱਲਾਂ ਕੋਈ ਕਰਨ ਦੀਆਂ ਹੁੰਦੀਆਂ ਨੇ?
ਪ੍ਰੀਤ ਨੂੰ ਪਤਾ ਇਹ ਗੱਲ ਦਾ?
ਨਹੀਂ ਪੁੱਤ, ਉਹਨੂੰ ਵੀ ਕੁਝ ਨਹੀਂ ਪਤਾ ਹੈਗਾ। ਮੈਂ ਤਾਂ ਕਦੇ ਦੱਸਿਆ ਹੀ ਨਹੀਂ। ਇਹ ਦੱਸਣ ਆਏ ਨੇ ਅੱਜ, ਪਤਾ ਲਾਉਣ ਆਏ ਨੇ। ਇਹਨਾਂ ਨੂੰ ਆਏਂ ਆ ਵੀ ਇਹ ਪਾਲ ਲਈ ਹੋਣੇ ਨੇ, ਇਹਨੂੰ ਅਸੀਂ ਲੈ ਜਾਈਏ।
ਹਾਂ, ਮੈਂ ਸਮਝ ਗੱਲ ਵਿੱਚੋਂ ਕੀ ਹੈ ਵੀ ਪੜ੍ਹਾ ਲਿਖਾ ਵਧੀਆ ਲਈ, ਵਧੀਆ ਨੰਬਰ ਲੈਂਦੀ ਆ ਕੁੜੀ, ਵੀ ਪੜ੍ਹਾਈ ਵਾਲਾ ਮੁੱਦਾ ਛੇੜ ਕੇ ਉੱਥੋਂ ਕੁੜੀ ਨੂੰ ਕਿਹਾ ਉੱਥੋਂ ਕੱਢ ਲਈਏ।
ਲੈ ਕੇ ਜਾਣ ਨੂੰ। ਇਹਨਾਂ ਨੇ ਮੇਰੇ ਨਾਲ ਪੁੱਤ ਅੰਦਰ ਬੈਠ ਕੇ ਕਲੇਸ਼ ਕਰਿਆ ਪਹਿਲਾਂ।
ਹਾਂ, ਅਸੀਂ ਕੋਈ ਨਹੀਂ ਕਹਿੰਦੇ, ਅਸੀਂ ਲੈ ਕੇ ਜਾਵਾਂਗੇ। ਸਾਡੀ ਤਾਂ ਭਾਈ ਐ ਆ ਵੀ ਪੜ੍ਹਾ ਦਿਓ ਉਹਨੂੰ ਜਵਾਕੜੀ ਨੂੰ, ਦੇਖ ਵਧੀਆ ਘਰ ਮਿਲ, ਮੈਂ ਤਾਂ ਪੜ੍ਹਾਈ ਤੇ ਪੈਸੇ ਲਾ ਦੂੰਗਾ, ਵਿਆਹ ਕਰੋਗੇ ਜਿੱਥੇ ਵੱਡੇ ਘਰ ਦੇ ਕਰ ਦਿਓ, 2 ਰੁਪਏ ਉੱਥੇ ਵੀ ਲਾਉਂਗਾ। ਮੈਂ ਤਾਂ ਭੱਜਦਾ ਨਹੀਂ, ਮੈਂ ਤਾਂ ਸਾਰੀਆਂ ਗੱਲਾਂ ਤੇ ਖਰਾਂਗਾ।
ਕੋਈ ਨਾ।
ਭਾਈ, ਕਰਨ ਨੂੰ ਤਾਂ ਅਸੀਂ ਵੀ ਕਰ ਲਾਂਗੇ। ਹੁਣ ਪੁੱਤ ਦੇਖ ਲੈ ਤੂੰ, ਮੈਂ ਤੁਹਾਡੇ ਦੋਏ ਭੈਣ ਭਾਈਆਂ 'ਚ ਕਦੇ ਇੱਧਰ ਉੱਧਰ ਗੱਲ ਫਰਕ ਰੱਖਿਆ? ਕਦੇ ਮੈਂ ਕਿਹਾ ਵੀ ਤੇਰੀ ਸਕੀ ਭੈਣ ਨਹੀਂ ਹੈਗੀ? ਦੱਸ ਹੁਣ ਆਹ ਉਹ ਜਦ ਹੋ ਗਈ 21-22 ਸਾਲ ਦੀ, ਜਦ ਇਹ ਕਹਿਣ ਲੱਗ ਗਿਆ।
ਚੰਗੀਆਂ ਗੱਲਾਂ ਨਹੀਂ ਹੈਗੀਆਂ ਮਾਮਾ ਤੁਹਾਡੀਆਂ ਇਹ।
ਚੰਗੀਆਂ ਤਾਂ ਆਪੇ ਨਹੀਂ ਹੈਗੀਆਂ ਭਾਈ, ਹੁਣ ਗੱਲ ਲੜਦੀ ਐ, ਜੇ ਸਹੀ ਗੱਲ ਕਹਿੰਦੇ ਆ ਤੁਹਾਡੇ।
ਨਾ ਮਾਮਾ, ਸਾਡੇ ਗੱਲਾਂ ਕੀ ਲੜਦੀਆਂ ਨੇ, ਹੈਂ? ਤੂੰ ਮੈਨੂੰ ਐਂ ਦੱਸ, ਮੈਨੂੰ ਤਾਂ ਹੁਣ ਪਤਾ ਲੱਗਿਆ ਵੀ ਪ੍ਰੀਤ ਮੇਰੀ ਸਗੀ ਭੈਣ ਨਹੀਂ ਹੈਗੀ। ਆ ਬੈਠੇ ਮੇਰੀ ਮਾਂ ਮੂੰਹ ਤੇ, ਇਹਨੂੰ ਪੁੱਛ ਕੇ ਦੇਖ ਲੈ, ਜੇ ਸਾਡੇ ਦੋਹਾਂ 'ਚ 19-21 ਦਾ ਹੀ ਫਰਕ ਕੀਤਾ ਹੋਵੇ। ਤੂੰ ਤਾਂ ਉਰੇ ਮਰੀ ਜਾਣਾ ਬੈਠਾ ਉਰੇ ਗੱਲਾਂ ਆਪਦੀ।
ਬਾਈ, ਜਦ ਮੇਰੇ ਮੁੰਡਾ ਹੋਇਆ, ਮੈਂ ਤਾਂ ਜਦ ਤੋਂ ਹੀ ਫਰਕ ਰੱਖਣ ਲੱਗ ਜਾਂਦੀ ਫਿਰ ਉਹਦੇ ਨਾਲ, ਨਾ ਉਹਨੂੰ ਚੰਗੀ ਪਰਵਰਿਸ਼ ਦਿੰਦੀ ਮੈਂ।
ਉਹੀ ਤਾਂ ਗੱਲ ਆ, ਫੇਰ ਤਾਂ ਮਾਂ ਤੋਰ ਹੀ ਦਿੰਦੀ ਵੀ ਭਾਈ ਲੈ ਜਾਓ, ਮੇਰੇ ਤਾਂ ਮੁੰਡਾ ਹੋ ਗਿਆ। ਕਿਹਾ ਮਾਂ ਨੇ ਅੱਜ ਤੱਕ ਤੁਹਾਨੂੰ?
ਫਰਕ ਤਾਂ ਭਾਈ ਜਦੋਂ ਬਾਵਾ ਹੋ ਗਿਆ ਉਦੋਂ ਹੀ ਲੱਗੀ ਤੂੰ ਰੱਖਣਾ।
ਕਿਹੜੀ ਗੱਲ ਦਾ ਫਰਕ ਰੱਖ ਲਿਆ ਮਾਮਾ? ਪ੍ਰੀਤ ਨੇ ਤੈਨੂੰ ਕੋਈ ਗੱਲ ਕਹੀ ਹੈ ਜਿਹੜਾ ਤੂੰ ਇਹੋ ਜਿਹੀਆਂ ਗੱਲਾਂ ਕਰੀ ਜਾਂਦਾ?
ਗੱਲ ਤਾਂ ਨਹੀਂ ਕਹੀ, ਊਂ ਕਿਹੜਾ ਪਤਾ ਨਹੀਂ ਲੱਗਦਾ ਭਾਈ ਜਦ ਆਉਂਦੇ ਜਾਂਦੇ ਆਂਗੇ।
ਆਹੋ ਠੀਕ ਹੈ, ਜਿਹੋ ਜਿਹਾ ਖਾਂਦਾ ਪੀਂਦਾ ਮੈਂ ਆ, ਉਹੋ ਜਿਹਾ ਭਾਈ ਪ੍ਰੀਤ ਨੂੰ ਮਿਲ ਜਾਂਦਾ, ਜਿਹੋ ਜਿਹਾ ਕੱਪੜੇ ਪਹਿਨਦਾ ਮੈਂ, ਉਹੋ ਜਿਹਾ ਪ੍ਰੀਤ ਨੂੰ ਮਿਲ ਜਾਂਦੇ ਨੇ।
ਸਾਰਾ ਦਿਨ ਤੁਹਾਨੂੰ ਤਾਂ ਕੰਮ ਕੰਮ ਦਾ ਭਾਈ, ਕੰਮ ਕਰੀ ਜਾਵੇ ਘਰੇ।
ਉਹ ਮਾਮਾ, ਜਦੋਂ ਕੁੜੀ ਨੂੰ ਵਿਆਹ ਕੇ ਤੋਰਾਂਗੇ ਨਾ ਹਲੇ ਘਰੇ, ਠੀਕ ਹੈ, ਅਗਲੇ ਨੇ ਕੋਈ ਗੱਲ ਨਹੀਂ ਪੁੱਛਣੀ, ਅਗਲਾ ਕਹੂ ਵੀ ਕੰਮ ਧੰਦਾ ਜਾਣਦੀ ਹੈ ਕੁੜੀ, ਦਾਲ ਸਬਜ਼ੀ ਰੋਟੀ ਪਾਣੀ ਆਉਂਦਾ ਬਣਾਉਣਾ, ਕੀ ਜਵਾਬ ਦਿਓ ਵੀ ਜੇ ਨਾ ਸਿਖਾਇਆ ਹੋਵੇ ਮੇਰੀ ਮਾਂ ਨੇ।
ਉਹ ਭਾਈ ਹਿਸਾਬ ਸਿਰ ਨਾਲ ਹੁੰਦਾ ਐ, ਐਂ ਤਾਂ ਜੱਸੀ ਵੀ ਕਰਦੀ ਐ, ਕੋਈ ਐਂ ਤਾਂ ਨਹੀਂ ਵੀ ਨੌਕਰਾਣੀਆਂ ਬਣਾ ਕੇ ਰੱਖੋ।
ਹਾਂ ਮਾਮਾ, ਸਾਡੇ ਨੌਕਰਾਂ ਨੂੰ ਕੰਮ ਹੈ ਕੀ? ਦੋ ਟੋਟਰੂਆਂ, ਦੋ ਜਾਂਦੇ ਰੋਟੀਆਂ ਨੇ, ਦੋ ਭਾਂਡੇ ਹੋ ਜਾਂਦੇ ਨੇ ਬਾਅਦ ਚ ਮਾਂਜਣ ਵਾਲੇ, ਕੋਈ ਡੰਗਰ ਨਹੀਂ ਪਸ਼ੂ ਨਹੀਂ ਹੈਗਾ ਵੀ ਭਾਈ ਸਾਥ ਨੇ ਨੂੰ ਕੂੜੇ ਕਰਵਾ ਕੇ ਰੱਖਦੇ ਆ, ਤਾਂ ਗੋਹੇ ਕੂੜੇ ਦਾ ਕੰਮ।
ਮੈਨੂੰ ਤਾਂ ਪਹਿਲਾਂ ਇਹਨਾਂ ਦੀ ਐ ਸਮਝ ਨਹੀਂ ਆਉਂਦੀ ਹੈਗੀ, ਕੁੜੀ ਜਦ ਹੁਣ ਹੋ ਗਈ ਨਾ 11, ਕਹਿੰਦੇ ਨੇ 21 22 ਸਾਲ ਦੀ, ਜਦ ਤਾਂ ਇਹਨੂੰ ਰੌਲਾ ਪਾਉਣਾ ਅੱਜ ਯਾਦ ਆ ਗਿਆ, ਜਦਾਂ ਨਾ ਪਾਇਆ ਢੋਲ ਵਜਾ ਦੇ ਵਿਹੜੇ 'ਚ ਵੜ ਕੇ ਵੀ ਹਾਂ ਮੈਂ ਕੁੜੀ ਦਿੱਤੀ ਹੋਈ ਐ ਇਹਨੂੰ।
ਚੱਲ ਜੀ
ਨਾ
ਭਾਈ ਪਹਿਲਾਂ ਕੁੜੀ ਪੜ੍ਹਾਈ ਜਾਂਦੀ ਸੀ, ਚੱਲ ਤੂੰ ਪਹਿਲਾਂ ਮੈਂ ਰੌਲਾ ਨਹੀਂ ਪਾਇਆ, ਹੁਣ ਤਾਂ ਤੁਸੀਂ ਤਾਂ ਪੜ੍ਹਾਉਣੋਂ ਵੀ ਹਟ ਗਏ। ਚੱਲ ਕੰਮ ਦਾ ਮੈਨੂੰ ਐਂ ਦੀ ਕੋਈ ਗੱਲ ਨਹੀਂ ਕਰਨੀ ਪੈਂਦਾ ਭਾਈ, ਜਵਾਕ ਸਿਆਣਾ ਹੁੰਦਾ ਹੈ। ਹੁਣ ਤੁਸੀਂ ਤਾਂ ਪੜ੍ਹਨੋਂ ਵੀ ਹਟਾ ਲਈ, ਕੱਲੇ ਕੰਮ ਤੇ ਲਾ ਲਈ।
ਕਾਹਨੂੰ ਮਾਮਾ, ਮੈਂ ਜਾਣਦਾ ਚੰਗੀ ਤਰ੍ਹਾਂ, ਇਹ ਜਿਹੜਾ ਬਿਨਾਂ ਫੋਨ ਕੀਤੇ ਆਏ ਨੇ ਨਾ, ਇਹਦਾ ਰੀਜ਼ਨ ਹੀ ਇਹੀ ਹੈ, ਇਹੀ ਕਾਰਨ ਹੈ ਵੀ ਕੁੜੀ ਨੂੰ ਕਿਵੇਂ ਨਾ ਕਿਵੇਂ ਗੋਲ ਗੱਲ ਕਰਕੇ ਉਹਨੂੰ ਕੱਢ ਕੇ ਲੈ ਕੇ ਜਾਈਏ। ਮੁੱਕਦੀ ਗੱਲ ਤਾਂ ਇਹ ਆ। ਹੁਣ ਮਾਮੀ ਕਿਹੜਾ ਘੱਟ ਹੁਸ਼ਿਆਰ ਹੈ, ਸਭ ਮਾਮੀ ਦੀਆਂ ਉਂਗਲਾਂ ਲਾਈ ਹੋਈਆਂ ਨੇ, ਗੱਲਾਂ ਦੇ ਕੀ ਕਰਦੀਆਂ ਨੇ।
ਹੁਣ ਬੈਠੀ ਹੋਣੀ ਆ ਕੁੜੀ ਕੋਲ, ਉਹਨੂੰ ਵੀ ਦੱਸ ਦੂਗੀ ਵੀ ਉਹਦੇ ਨਿਆਣੇ ਦੇ ਮਨ 'ਚ ਵੀ ਫਰਕ ਆ ਜੂ।
ਹਾਂ, ਐਂ ਕਿਵੇਂ ਦੱਸ ਦੂਗੀ ਮਾਮਾ? ਮੇਰੀ ਗੱਲ ਸੁਣ ਲਓ ਭਾਈ, ਸਾਡੀ ਕੁੜੀ ਨੂੰ ਪਤਾ ਨਹੀਂ ਲੱਗਣਾ ਚਾਹੀਦਾ ਵੀ ਉਹ ਤੁਹਾਡੀ ਕੁੜੀ ਹੈ, ਠੀਕ ਹੈ?
ਪਤਾ ਤਾਂ ਭਾਈ ਲੱਗੂਗਾ ਦੇਖ।
ਐਂ ਕਿਵੇਂ ਲੱਗੂ ਮਾਮਾ? ਫਿਰ ਚੰਗੀਆਂ ਗੱਲਾਂ ਥੋੜੀ ਨੇ, ਕਿੱਡਾ ਫਰਕ ਪਊਗਾ ਫਿਰ, ਤੁਸੀਂ ਆਪ ਹਿਸਾਬ ਲਾਓ।
ਹਾਂ ਚੰਗੀਆਂ ਕੀ, ਜਦ ਮੈਂ ਤੁਹਾਨੂੰ ਕਹਿਣ ਲੱਗ ਰਿਹਾ ਵੀ ਮੈਂ ਲੈ ਕੇ ਨਹੀਂ ਜਾਂਦਾ, ਤੁਸੀਂ ਕਹਿੰਦੇ ਹੋ ਸਾਡਾ ਘਰ ਨਹੀਂ ਓਟਦਾ, ਮੈਂ ਰੁਪਈਏ ਲਾਉਣ ਨੂੰ ਤਿਆਰ ਆ, ਹੋਰ ਤੁਹਾਨੂੰ ਚਾਹੀਦਾ ਕੀ ਹੈ?
ਸਾਡਾ ਘਰ ਓਟ ਦਾ ਹੈ, ਓਟ ਦਾ, ਪਰ ਇਹ ਹੈ ਜ਼ਮਾਨੇ ਨੂੰ ਦੇਖਦੇ ਹੋਏ ਨਾ ਅਸੀਂ ਭਾਈ ਇਹਨੂੰ ਅੱਗੇ ਨਹੀਂ ਪੜਾਉਣਾ ਚਾਹੁੰਦੇ।
ਤੂੰ ਗੱਲ ਸੁਣੋ ਮੁੰਡਿਆ, ਤੂੰ ਗਾਹਾਂ ਅਨਪੜ੍ਹ ਲੈ ਲੇਗਾ ਹੁਣ ਮੈਨੂੰ ਐਂ ਦੱਸ
ਲਾਸਟ ਗੱਲ ਤਾਂ ਇਹ ਹੈ, ਮੈਂ ਹਾਂ ਅਨਪੜ੍ਹ ਨਹੀਂ ਲੈਂਦਾ, ਉਨੀ ਕੁ ਪੜ੍ਹੀ ਲਿਖੀ ਲਊਂਗਾ ਜਿਹੜੇ ਵੀ ਘਰ ਦੇ ਮੇਰੀ ਮਾਂ ਨਾਲ ਹੱਥ ਵਟਾ ਦੇ ਕੰਮ 'ਚ ਬਸ। ਉਹ ਮੈਂ ਨੌਕਰੀ ਕਰਵਾ ਕੇ ਕੀ ਲੈਣਾ ਅਗਲੀ ਤੋਂ, ਕੀ ਕਰਵਾਉਣਾ ਦੱਸ ਮੈਨੂੰ ਮਾਮਾ ਆਪ।
ਨਾ। ਜਿਹੜੀਆਂ ਪੜ੍ਹੀਆਂ ਲਿਖੀਆਂ ਹੁੰਦੀਆਂ ਨੇ, ਕੀ ਗੱਲ ਭਾਈ ਉਹ ਕੰਮ ਨਹੀਂ ਕਰਦੀਆਂ?
ਮਾਮਾ ਤੜਕੇ 8 ਵਜੇ ਵਗ ਜਾਂਦੀਆਂ ਨੇ, ਸ਼ਾਮ ਨੂੰ ਉਹੀ ਗੱਲ ਆ ਵੀ 6-7 ਵਜੇ ਘਰੇ ਆਉਂਦੀਆਂ ਨੇ। ਕੀ ਗੱਲ ਬਈ?
6-7 ਵਜੇ ਭਾਈ ਆ ਕੇ ਵੀ ਹੋ ਜਾਂਦਾ, ਉਹ ਜਿਹਾ ਕੰਮ ਧੰਦੇ ਵਾਲੀ ਲਾਈ ਜਾਂਦੀ ਹੈ, ਜ਼ਰੂਰੀ ਥੋੜੀ ਹੈ ਆਪਾਂ ਨੇ ਵੀ ਗੋਹਾ ਡੇਗੀ ਜਾਣਾ ਹੈ, ਝਾੜੂ ਪੋਚੇ ਕਰੀ।
ਫਿਰ ਉਹੀ ਤਾਂ ਗੱਲ ਆ ਮਾਮਾ, ਉਹੀ ਤਾਂ ਗੱਲ ਹੈ, ਜੇ ਘਰ ਦੇ ਵਿੱਚ ਜੀ ਵੱਧ ਆਉਣ ਆਪਾਂ ਭਈ ਉਹੋ ਜਿਹਾ ਮਾਹੌਲ ਰਚ ਲਾਂਗੇ, ਜੇ ਟੋਟਰੂ ਘਰੇ ਦੋ ਹੁਣ ਆਪਾਂ ਬਾਹਲਾ ਉਹ ਕਰਨਾ ਵੀ ਕੀ ਹੈ, ਤੂੰ ਆਪ ਦੇਖ ਮੈਨੂੰ।
ਬਾਈ ਅੱਜ ਤਾਂ ਤੈਨੂੰ ਗੱਲਾਂ ਆਉਂਦੀਆਂ ਨੇ, ਜਿੱਦਣ ਤੇਰੇ ਜੱਸੀ ਹੋਈ ਤੀ ਤੂੰ ਕਹਿੰਦਾ ਸੀ ਪੱਥਰ ਜੰਮ ਗਿਆ ਇੱਕ ਹੋਰ, ਉਹ ਮੈਂ ਗੋਦ ਲੈ ਲਈ ਤੀਗੀ, ਹੁਣ ਮੈਂ ਸਾਂਭੀ ਹੋਈ ਆ, ਹੁਣ ਮੈਨੂੰ ਸਮਝ ਨਹੀਂ ਆਉਂਦੀ ਤੂੰ ਜੱਸੀ ਨੂੰ ਲਾ ਲਈ ਜਿਹੜੀ ਨੌਕਰੀ ਤੇ ਲਾਉਣਾ।
ਉਹਦੇ ਤਾਂ ਹੁੱਬ ਕੇ ਦਿੰਦੇ ਸੀ ਇਹ ਵੀ ਪ੍ਰੀਤ ਨੂੰ ਲੈ ਜਾਓ ਲੈ ਜਾਓ, ਹੁੱਬ ਕੇ ਵੀ ਦੋ ਹੋ ਗਈਆਂ।
ਉਹ ਤਾਂ ਭਾਈ ਚੱਲ ਕੇਰਾ ਦਾ ਹਰੇਕ ਰੋਂਦਾ ਹੈ, ਹੈਂ, ਪਰ ਜਵਾਕ ਦਾ ਫੇਰ ਤਾਂ ਮੋਹ ਆਉਣ ਲੱਗ ਜਾਂਦਾ ਹੈ, ਤਾਂ ਇਹ ਤਾਂ ਪਾਲ ਲਈ ਪਲੋਸ ਲਈ ਹੱਥਾਂ 'ਚ, ਤੈਨੂੰ ਤਾਂ ਅੱਜ ਤੱਕ ਨਹੀਂ ਆਇਆ।
ਹਾਂ ਆਉਂਦਾ ਮਾਮਾ, ਸਾਨੂੰ ਪਤਾ ਹੈ, ਸਾਨੂੰ ਪੁੱਛ ਕੇ ਦੇਖ ਮੇਰੀ ਮਾਂ ਨੇ ਸਾਨੂੰ ਕਿਵੇਂ ਪਾਲਿਆ, ਠੀਕ ਹੈ ਨਾ? ਤੈਨੂੰ ਤਾਂ ਗੱਲਾਂ ਉੱਡਦੀਆਂ ਨੇ। ਹਾਂ ਬਸ
ਉਹ ਤਾਂ ਬੌਲੀ ਐ ਸਰਕਾਰ, ਜਿਹੜੇ ਸਕੂਲ ਐਡੇ ਐਡੇ ਬਿਲਡਿੰਗਾਂ ਖੜੀਆਂ ਹੋ ਰਹੀਆਂ ਨੇ, ਉਹ ਪੜ੍ਹਾਉਣ ਵਾਸਤੇ ਨੇ, ਅੱਗੇ ਜਵਾਕਾਂ ਦੀ ਤਰੱਕੀ ਵਾਸਤੇ ਨੇ ਉਹ।
ਉਹ ਸਰਕਾਰ ਵੀ ਦੇਖ ਲੈ ਕਿੰਨੀ, ਉਹੀ ਗੱਲ ਆ, ਫਿਰ ਮੂੰਹ ਚੋਂ ਗਾਲ ਕਢਾਏਗਾ ਸਰਕਾਰ ਨੂੰ, ਮਾਂ ਲਵੇ ਬੈਠੀ ਐ, ਦਿੰਦੀ ਐ ਨੌਕਰੀ ਕਿਸੇ ਨੂੰ ਹੋਰ ਕੋਈ?
ਬਸ ਵੀ ਕਰੋ ਭਾਈ।
ਮਿਲਦੀਆਂ ਨੇ ਭਾਈ, ਜਿਹੜਾ ਪੜੂਗਾ ਜਵਾਕ ਉਹਨੂੰ ਮਿਲਦੀ ਹੈ ਨੌਕਰੀ।
ਹਾਂ, ਕਾਹਨੂੰ ਮਿਲਦੀ ਐ ਨੌਕਰੀ?
ਪੁੱਤ, ਤੂੰ ਤਾਂ ਚੁੱਪ ਕਰ ਜਾ ਹੁਣ।
ਆ ਮੇਰੀ ਕਲਾਸ ਦੇ ਵਿੱਚ ਦੇਖ ਲੈ ਮਾਮਾ, 53 ਜਾਣੇ ਸੀਗੇ, 53 ਚੋਂ 4 ਜਾਣੇ ਨੂੰ ਨੌਕਰੀ ਮਿਲੀ ਆ। ਕਿੰਨੀ? ਹਾਂ, ਬਾਕੀ ਕਿੱਧਰ ਨੇ? ਕੋਈ ਦਿਹਾੜੀਆਂ ਕਰਦਾ, ਕਿਸੇ ਨੇ ਕੋਈ ਦੁਕਾਨ ਪਾਈ ਆ ਵਿਚਾਰੇ ਨੇ, ਕੋਈ ਬਾਹਰ ਚਲਾ ਗਿਆ। ਮਿਲੀ ਨੌਕਰੀ ਕਿਸੇ ਨੂੰ? ਔਰੀ ਧੱਕੇ ਖਾਂਦੇ ਫਿਰਦੇ ਨੇ।
ਚਾਰ ਨੇ ਭਾਈ ਜਿਹੜੇ ਵਧੀਆ ਪੜ੍ਹਦੇ ਨੇ। ਹੁਣ ਪ੍ਰੀਤ ਮਾੜਾ ਪੜ੍ਹਦੀ ਐ? ਲੈ ਮੈਂ ਗਾਰੰਟੀ ਦਿੰਦਾ, ਤੁਸੀਂ ਪੜ੍ਹਾਓ, ਜੇ ਨਾ ਨੌਕਰੀ ਮਿਲੇ ਪ੍ਰੀਤ ਨੂੰ, ਜੱਸੀ ਨਾਲੋਂ ਵੱਧ ਨੰਬਰ ਲੈਂਦੀ ਐ ਇਹ, ਮੈਂ ਤੁਹਾਨੂੰ ਦੱਸਾਂ ਗੱਲ।
ਉਹ ਪੈਸੇ ਭਾਲਦੇ ਨੇ ਮੂਹਰਲੇ, 10 ਲੱਖ ਧਰੋ ਹੱਥ ਤੇ, ਕਹਿੰਦੇ ਚਾਹੇ ਕੁੜੀ ਘੱਟ ਪੜ੍ਹੀ ਹੋਵੇ, ਅਸੀਂ ਰੱਖ ਲੈ ਨੌਕਰੀ ਤੇ। ਕਿੱਥੋਂ ਲਿਆਵਾਂਗੇ 10 ਲੱਖ ਮਾਮਾ ਭਰਾਵਾ?
ਉਹ ਯਾਰ ਮੈਂ ਆਪ ਹੀ ਲਾ ਦੂੰਗਾ, ਤੁਹਾਨੂੰ ਰੁਪਈਆਂ ਦੀ ਟੈਨਸ਼ਨ ਨਹੀਂ, ਪਰ ਤੁਸੀਂ ਜਵਾਕੜੀ ਨੂੰ ਘਰੇ ਨਾ ਬਿਠਾਓ। ਨਹੀਂ ਭਾਈ ਮੇਰੇ ਨਾਲ ਤੋਰ ਦੋ, ਦੇਖ ਸਿੱਧੀ ਜੀ ਗੱਲ ਹੈ, ਹੁਣ ਤਾਂ ਪਤਾ ਉਹਨੂੰ ਵੀ ਲੱਗੂਗਾ।
ਲੈ ਮਾਮਾ, ਸਾਡੀ ਫਿਰ ਕੋਰੀ ਕਰਾਰੀ ਗੱਲ ਇਹੀ ਆ, ਨਾ ਤਾਂ ਵੀ ਅਸੀਂ ਕੁੜੀ ਤੇਰੇ ਨਾਲ ਤੋਰੀਏ, ਨਾ ਉਹ ਲੱਗਣ ਦੀ ਨੌਕਰੀ ਤੇ। ਗੱਲ ਸਾਡੀ ਵੀ ਪੱਥਰ ਤੇ ਲੀਕ ਹੈ।
ਨੌਕਰੀ ਤੇ ਐਂ ਤਾਂ ਕਿਵੇਂ ਨਹੀਂ ਲੱਗਣ ਦਿੰਦੇ ਭਾਈ, ਜੇ ਜਵਾਕ ਦੀ ਕਿਸਮਤ 'ਚ ਹੋਇਆ, ਤੂੰ ਕੌਣ ਹੁੰਨਾ ਹੈ?
ਪੁੱਤ, ਕਿਉਂ ਤੂੰ ਮਗਜ ਮਾਰੀ ਜਾਨਾ ਬੈਠਾ? ਚੱਲ ਆ ਜਾ, ਤੇਰੇ ਮਾਮੇ ਨੂੰ ਤਾਂ ਪਤਾ ਨਹੀਂ ਅੱਜ ਕੀ ਹੋਇਆ ਹੋਇਆ, ਇਹ ਤਾਂ ਆਪਣੇ ਨਾਲ ਲੜਨ ਆਇਆ।
ਮਾਮਾ, ਰੋਟੀ ਬਣੀ ਪਈ ਆ, ਰੋਟੀ ਖਾ ਲਓ ਟਾਈਮ ਸਿਰ ਆ ਕੇ।
ਬਸ ਖਾਧੀ ਪਏ ਨੇ ਪਰੌਂਠੇ ਭਾਈ, ਦੇਖਦੇ ਆਂ, ਜਾਂਦੇ ਆਂ, ਆਪਾਂ ਵੀ ਡੰਗਰ ਪਸ਼ੂ ਦੇਖਣਾ।
ਮਾਂ, ਮੇਰੀ ਗੱਲ ਸੁਣ, ਇਹ ਤੋਂ ਪਹਿਲਾਂ ਮਾਮਾ ਜਾ ਕੇ ਪ੍ਰੀਤ ਨੂੰ ਸਾਰੀ ਗੱਲਬਾਤ ਦੱਸ ਦੇਣਾ, ਅੱਜ ਆਪਾਂ ਪਹਿਲਾਂ ਵਗ ਚੱਲਦੇ ਆਂ।
ਪੁੱਤ, ਦੱਸਣ ਚ ਕਿਹੜਾ ਨੇ ਕੋਈ ਕਸਰ ਛੱਡੀ ਹੈ? ਪਹਿਲਾਂ ਅੰਦਰ ਇੰਨਾ ਟਾਈਮ ਰੌਲਾ ਪਾਈ ਗਿਆ, ਚਾਹ ਪੀਂਦਾ ਆ, ਹੁਣ ਤੈਨੂੰ ਦੇਖ ਲੈ ਇੱਥੇ ਕਮਰੇ 'ਚ ਲਿਆ ਕੇ ਤੈਨੂੰ ਤੇਰੇ ਕੰਨ ਭਰਤੇ।
ਓਏ ਹੁਣ ਤਾਂ ਉਹਦੇ ਨੂੰ ਪਹਿਲਾਂ ਵਗ ਜੀ ਆਪਾਂ, ਪ੍ਰੀਤ ਨੂੰ ਕਿਸੇ ਕੰਮ ਲਾ ਲਾ ਤੂੰ, ਆ ਜਾ ਭੱਜ ਕੇ। ਤੂੰ ਪਹਿਲਾਂ ਪਕਾਈ ਮਾਂ ਤੇ ਉਹ ਸਿਆਪਾ ਖੜਾ ਹੋਵੇ।
ਚੱਲ ਪੁੱਤ।
ਚੱਲ ਠੀਕ ਹੈ ਬਾਈ, ਚੰਗਾ।
ਚੰਗਾ ਬਾਈ।
ਚੰਗਾ ਬਾਬੀ।
ਚੱਲ ਠੀਕ ਹੈ ਮਾਮਾ ਜੀ।
ਚੰਗਾ ਬਾਈ ਬਾਬਾ।
ਚੰਗਾ ਪੁੱਤ।
ਠੀਕ ਹੈ ਮਾਮਾ।
ਚੰਗਾ ਬਾਈ, ਸਤਿ ਸ੍ਰੀ ਅਕਾਲ।
ਚੰਗਾ ਬਾਈ।
ਠੀਕ ਆ ਬਾਈ, ਕੋਈ ਗੱਲ ਨਹੀਂ, ਜੱਸੀ ਨੂੰ ਫਿਰ ਆਪੇ ਛੱਡ ਆਵਾਂਗੇ।
ਹਾਂ ਦੇਖ ਲਿਓ ਭਾਈ, ਛੱਡ ਲਿਓ, ਜੇ ਕਈ ਵਾਰੀ ਟਾਈਮ ਨਾ ਹੋਇਆ ਤਾਂ ਭਾਈ ਅਸੀਂ ਆ ਜਾਂਗੇ, ਅਸੀਂ ਲੈ ਜਾਂਗੇ।
ਨਾ ਨਾ, ਕੋਈ ਨਾ ਮਾਮਾ, ਬਹਾਨੇ ਨਾਲ ਮੈਂ ਮਿਲ ਆਉਂਗਾ, ਮੈਂ ਛੱਡ ਜਾਊਂਗਾ ਜੱਸੀ ਨੂੰ ਤਾਂ।
ਹਾਂ ਅਸੀਂ ਤਾਂ ਕਹਿੰਦੇ ਆ ਭਾਈ ਛੱਡ ਆਇਓ।
ਠੀਕ ਹੈ। ਹੋਰ ਨਾਲੇ ਉਰੇ ਪ੍ਰੀਤ ਲਵੇ ਦੋ ਦਿਨ, ਹੋਈ ਗੱਲ ਆ, ਜੀ ਲੱਗ ਜੂ ਪ੍ਰੀਤ ਦਾ, ਰਲ ਮਿਲ ਕੇ ਕੋਈ ਨਾ
ਆਹੋ।
ਹਾਂ,
ਕੋਈ ਭਾਈ ਕੰਮ ਧੰਦਾ ਸਿੱਖ ਲੈਣਗੀਆਂ।
ਨਾਲੇ ਚੱਲ ਭਾਈ ਉਹਦਾ ਭੈਣ ਬਣ ਕੇ ਧਿਆਨ ਰੱਖਿਆ ਕਰ ਪ੍ਰੀਤ ਦਾ।
ਲੈ ਮੈਂ ਤਾਂ ਇੰਨਾ ਧਿਆਨ ਰੱਖਦੀ ਆ।
ਲੈ ਮਾਮੀ, ਇਹ ਕਹਿਣ ਵਾਲੀ ਗੱਲ ਆ ਗਈ ਭਲਾ ਹੈ।
ਚੰਗਾ ਬਾਈ।
ਹਾਂ, ਚੰਗਾ ਮਾਮੀ ਜੀ।
ਚੰਗਾ ਬਾਈ, ਚਲੋ ਚੱਲ ਲੰਘਾਇਆ ਮੈਂ ਉੱਥੇ ਤੱਕ।
ਹਾਂ ਚੰਗਾ।
ਬੱਸ ਦਾ ਟਾਈਮ ਹੋਣਾ ਹੈ।
ਹਾਂ ਹਾਂ, ਟਾਈਮ ਹੀ ਆ ਹੁਣ ਤਾਂ ਬਸ।
ਆਹ ਤਾਂ ਗੱਲ ਮਾਂ ਤੇ ਵਧੀਆ ਕਰ ਲਈ, ਜਿਹੜਾ ਪ੍ਰੀਤ ਨੂੰ ਉਰਾਂ ਪਰਾਂ ਕਰਤਾ। ਨਹੀਂ ਪ੍ਰੀਤ ਨੂੰ ਕੱਲੀ ਕੱਲੀ ਗੱਲ ਦੱਸ ਕੇ ਜਾਂਦੇ ਇਹ।
ਐਂ ਤਾਂ ਪੁੱਤ ਮੈਂ ਚਲਾਕ ਆ ਥੋੜੀ ਜੀ, ਮੈਨੂੰ ਪਤਾ ਹੀ ਤੀ ਵੀ ਇਹ ਕਰਨੇ ਆਹੀ ਕੁਛ ਆਏ ਨੇ।
ਹਾਂ, ਮੈਨੂੰ ਜਾਣ ਲੱਗਦੇ ਤਿੰਨਾਂ ਦੀਆਂ। ਹੁਣ ਜਿਹੜੇ ਉਰੇ ਜੱਸੀ ਨੂੰ ਛੱਡ ਕੇ ਗਏ ਨੇ, ਉਹਦੇ ਵਿੱਚ ਵੀ ਕੋਈ ਨਾ ਕੋਈ ਚਾਲ ਹੈ। ਜੱਸੀ ਤੋਂ ਉਹਦਾ ਮਾੜਾ ਜਿਹਾ ਇਹਨੂੰ ਦੂਰੀ ਬਣਾ ਕੇ ਰੱਖੀ ਪ੍ਰੀਤ ਨਾਲੋਂ। ਚੰਗਾ।
ਚੱਲ ਠੀਕ ਆ ਪੁੱਤ, ਚੱਲ ਆ ਜਾ।
ਹਾਂ, ਹੋਰ ਆ ਜਾ।
ਆ ਜਾਓ ਬਾਈ।
ਚੱਲ ਠੀਕ ਆ ਬਈ ਸੁੱਖੇ, ਤੂੰ ਮਾੜਾ ਜਿਹਾ ਧਿਆਨ ਰੱਖੀਂ ਯਾਰ, ਤੂੰ ਸਿਆਣਾ, ਤੂੰ ਤਾਂ ਸਮਝਦਾ ਹੈ ਗੱਲ ਨੂੰ।
ਉਹ ਮੈਂ ਤਾਂ ਸਮਝਦਾ, ਉਹ ਤੇਰੇ ਵਾਲੀ ਭੈਣ ਨਹੀਂ ਨਾ ਸਮਝਦੀ।
ਇਹਦਾ ਪਤਾ ਨਹੀਂ ਕੀ ਪੁੱਠਾ ਠੀਕਰਾ ਇਹਦੇ ਮੂਧਾ ਵੱਜਿਆ ਯਾਰ, ਹੈ।
ਬਾਈ, ਤੁਸੀਂ ਤਾਂ ਬਸ ਮੇਰੇ ਪੱਲੇ ਪਾਤੀ, ਆਪਦਾ ਗੰਦ ਕੱਢ ਕੇ ਨਾ ਮੇਰੇ ਪੱਲੇ ਸਿੱਟਤਾ ਹੁਣ।
ਉਹ ਐਂ ਕਿਹੜਾ ਪਤਾ ਤੀ ਹੋਣਾ ਇਹਦਾ ਪੱਲੇ ਕੀ ਲਾ ਲੈ ਵੀ ਆਪਣੀ ਧੀ ਹੈਗੀ ਆ, ਆਪਾਂ ਤਾਂ ਪਰਾਏ ਨੂੰ ਆਪਦਾ ਸਮਝਦੇ ਆ, ਇਹ ਤਾਂ ਆਪਦੇ ਨੂੰ ਆਪਦਾ ਨਹੀਂ ਸਮਝਦੀ।
ਤੁਸੀਂ ਕੁਛ ਨਹੀਂ ਸਮਝਦੀ ਬਾਈ, ਇਹ ਕਿਸੇ ਨੂੰ ਕੁਛ ਨਹੀਂ ਸਮਝਦੀ। ਇਹ ਤਾਂ ਮੈਨੂੰ ਪਤਾ ਮੈਂ ਕਿਵੇਂ ਦਿਨ ਕੱਟੀ ਜਾਂਦਾ, ਤੁਸੀਂ ਤਾਂ ਸੌਖੇ ਹੋ ਗਏ ਇਹਨੂੰ ਬਹਾ ਕੇ ਡੋਲੀ 'ਚ।
ਹੁਣ ਅਸੀਂ ਤਾਂ ਭਾਈ ਉਹੀ ਗੱਲ ਆ, ਤਰਸ ਕਰਿਆ ਤੀ ਵੀ ਚੱਲ ਇਹਦੇ ਜਵਾਕ ਨਹੀਂ ਹੁੰਦਾ ਹੈਗਾ, ਅਸੀਂ ਤਾਂ ਤਾਂ ਗੋਦ ਪਾਤੀ ਤੀ।
ਸੌਖੇ ਕਾਹਦੇ ਆ ਭਾਈ? ਹਾਂ,
ਫਿਰ ਇਹ ਸਮਝੇ ਨਾ ਕੁਛ, ਇਹਦਾ ਦਿਮਾਗ ਖਰਾਬ ਹੋ ਗਿਆ ਜਦੋਂ ਮੁੰਡਾ ਹੋ ਗਿਆ। ਪਹਿਲਾਂ ਤਾਂ ਬਥੇਰਾ ਕਰਦੀ ਸੀ।
ਉਹੀ ਤਾਂ ਗੱਲ ਆ, ਫਿਰ ਇਹਨੂੰ ਹੰਕਾਰ ਹੋ ਗਿਆ ਬਾਈ ਮੁੰਡੇ ਦਾ।
ਹੰਕਾਰ ਤਾਂ ਹੋ ਗਿਆ, ਹੰਕਾਰ ਨੂੰ ਮਾਰ ਵੀ ਛੇਤੀ ਪੈ ਜਾਂਦੀ ਹੁੰਦੀ ਹੈਗੀ।
ਹਾਂ ਚੱਲ।
ਹੁਣ ਮੈਂ ਪਹਿਲਾਂ ਮੇਰੀ ਲੜਾਈ ਹੋ ਕੇ ਹਟੀ ਆ ਪੜ੍ਹਾਈ ਪਿੱਛੇ, ਕਹਿੰਦੀ ਮੈਂ ਤਾਂ ਲੱਗਣ ਹੀ ਨਹੀਂ ਦੇਣਾ, ਦੱਸੋ ਕੀ ਕਰਾਂ।
ਹੂੰ।
ਮੈਂ ਤਾਂ ਤੁਹਾਨੂੰ ਫੋਨ ਕਰਨਾ ਸੀ, ਤੁਸੀਂ ਸਗੋਂ ਵਧੀਆ ਆਪ ਹੀ ਆ ਗਏ।
ਚੱਲ ਬਾਈ।
ਹੁਣ ਸੌਖੇ ਤੂੰ ਤਾਂ ਕਹਿੰਦਾ ਵੀ ਸੌਖੇ ਨੂੰ ਕੀ ਆ, ਸਾਨੂੰ ਤਾਂ ਤੜਫਣਾ ਜ਼ਿਆਦੇ ਵੱਧ ਗਈ ਕੁੜੀ ਦੀ ਤਾਂ।
ਹੋਰ ਹੁਣ ਮੈਨੂੰ ਤਾਂ ਚਿੰਤਾ ਰਹੂਗੀ ਘਰੇ ਜਾ ਕੇ, ਮੇਰਾ ਤਾਂ ਜੀ ਨਹੀਂ
ਹੂੰ।
ਬਸ ਬਾਈ, ਮੈਂ ਤਾਂ ਤੁਹਾਨੂੰ ਗੱਲ ਇਹ ਕਹਿਣਾਗਾ, ਦੇਖੋ ਜੇ ਤਾਂ ਭਾਈ ਇਹ ਮੰਨ ਗਈ, ਸਕੂਲ ਸਕਾਲ ਇਹਨੇ ਕਾਲਜ ਵਗੈਰਾ ਉਹਨੂੰ ਲਾਉਣਾ ਹੋਇਆ ਤਾਂ ਠੀਕ ਆ, ਨਹੀਂ ਕੁੜੀ ਨੂੰ ਲੈ ਜਾਓ ਭਾਈ, ਮੈਥੋਂ ਨਹੀਂ
ਲੱਗਣਾ ਬਾਈ।
ਮੈਂ ਤਾਂ ਭਾਈ ਇਹੀ ਕਿਹਾ ਬਾਬੇ ਨੂੰ, ਮੈਂ ਤਾਂ ਦੇਖ ਗਰਮ ਹੋ ਗਿਆ ਸੀ, ਜਾਂ ਤਾਂ ਭਾਈ ਪੜ੍ਹਾ ਦੋ ਮਹਾ, ਜੇ ਰੁਪਈਆਂ ਦੀ ਕਮੀ ਆ ਰੁਪਈਏ ਲੈ ਲਓ, ਨਹੀਂ ਮੈਂ ਤਾਂ ਆਪਦੀ ਨੂੰ ਲੈ ਕੇ ਜਾਊਂਗਾ।
ਰੋਜ਼ ਰੋਜ਼ ਦਾ ਕਲੇਸ਼ ਝੱਲਿਆ ਜਾਂਦਾ। ਹਾਂ ਹਾਂ, ਰੁਪਈਆਂ ਦੀ ਤਾਂ ਕੋਈ ਕਮੀ ਨਹੀਂ, ਰੁਪਈਏ ਤਾਂ ਮੈਨੂੰ ਦੱਸਣ ਕਿੰਨੇ ਦੇਣੇ ਆ।
ਉਹ ਤਾਂ ਮੈਨੂੰ ਪਤੀ ਆ, ਉਹ ਤਾਂ ਫਿਰ ਜਿਹੜੇ ਉਹੀ ਕੀਰਨੇ ਪਾਉਂਦੇ ਨੇ।
ਫਿਰ ਮੁੰਡੇ ਤੇ ਵੀ ਤਾਂ ਲਾਈ ਜਾਂਦਾ ਮੈਂ ਪੈਸੇ, ਉਹਤੇ ਨਹੀਂ ਲਾਉਂਗਾ।
ਹਾਂ, ਸਭ ਕੁਝ ਹੈ ਭਾਈ, ਹੈ ਤਾਂ ਕੀ ਨਹੀਂ ਤੁਹਾਡੇ, ਉਹੀ ਗੱਲ ਆ ਪਰ।
ਚੱਲ ਬਾਈ, ਚੰਗਾ ਬਾਈ ਫਿਰ।
ਚੱਲ ਚੰਗਾ ਬਾਈ, ਬਸ ਗੌਰ ਕਰੋ ਮੇਰੀ ਗੱਲ ਤੇ,
ਹਾਂ ਹਾਂ, ਕੋਈ ਨਾ ਭਾਈ।
ਨਾ ਕੋਈ ਨਾ ਬਾਈ।
ਚੁੱਪ ਕਰਕੇ ਚਾਹੇ ਧੱਕੇ ਨਾਲ ਲੜਕੀ ਲੈ ਜਾਓ।
ਨਾ ਠੀਕ ਆ ਬਾਈ, ਠੀਕ ਆ।
ਕਿੰਨੀ ਸੋਹਣੀ ਐਕਟਿੰਗ ਕਰਦੀ ਹੈ ਨਾ ਇਹ।
ਹੂੰ। ਕਿੰਨੀ ਘੈਂਟ ਹੈ ਨਾ।
ਨੀ ਕੁੜੀਏ, ਆ ਕੀ ਤੁਸੀਂ ਫੋਨ ਲੈ ਕੇ ਬੈਠ ਗਈਆਂ? ਤੈਨੂੰ ਵੀ ਬਸ ਉਹੀ ਭੋਸ ਪੈ ਗਿਆ। ਮੇਰੀ ਗੱਲ ਸੁਣ ਲੈ, ਕੱਪੜੇ ਧੋਣ ਨੂੰ ਪਏ ਨੇ, ਉੱਠ ਕੇ ਕੱਪੜੇ ਧੋ ਲਾ।
ਮੰਮੀ, ਧੋ ਲੂੰਗੀ, ਐਡਾ ਤਾਂ ਸਿਖਰ ਦੁਪਹਿਰ ਹੈਗਾ, ਕੋਈ ਨਾ ਆਥਣੇ ਧੋ ਲੂੰਗੀ।
ਸਿਖਰ ਦੁਪਹਿਰਾ ਜੇ ਕਿੱਥੇ ਆ, ਆ ਤਾਂ ਮਾੜੀ ਮੋਟੀ ਧੁੱਪ ਆ, ਗਾਹਾਂ ਹੋਊਗੀ ਜੇਠ ਹਾੜ ਦੇ ਮਹੀਨੇ ਚ ਗਰਮੀ ਤਾਂ।
ਲੈ ਭੂਆ, ਕਿੱਥੇ ਮਾੜੀ ਮੋਟੀ ਧੁੱਪ ਆ ਗਈ, ਕਿੱਡਾ ਦੁਪਹਿਰਾ ਆਇਆ ਪਿਆ। ਕੋਈ ਨਾ, ਸ਼ਾਮ ਨੂੰ ਧੋ ਲੂਗੀ।
ਲੈ ਜੱਸੀ, ਤੇਰੇ ਫੁੱਫੜ ਨੇ ਪੁੱਤ ਉਹ ਪਾਉਣਾ ਹੈ ਸੂਟ।
ਮੰਮੀ, ਹੁਣ ਤਾਂ ਸਾਰੇ ਕੰਮ ਕਰਕੇ ਬੈਠੀ ਆ ਮੈਂ, ਸਵੇਰ ਦੀ ਲੱਗ ਰਹੀ ਆ, ਥੱਕ ਗਈ, ਆਥਣੇ ਜੇ ਧੋ ਲੂੰਗੀ।
ਹਾਂ, ਨਾਲੇ ਫੁੱਫੜ ਕੋਲੇ ਹੋਰ ਕੋਈ ਸੂਟ ਨਹੀਂ ਹੈਗਾ।
ਥੱਕਣ ਨੂੰ ਦੱਸ ਕੀ ਹੋ ਗਿਆ ਆ? ਰੋਟੀ ਉਹ ਬਣਾਈ ਤੀ ਜਾਂ ਆਹ ਭਾਂਡੇ ਮਾਂਜੇ ਨੇ, ਅੱਧੇ ਭਾਂਡੇ ਤਾਂ ਹੀ ਰੁਲਦੇ ਫਿਰਦੇ ਨੇ, ਉਹ ਨਹੀਂ ਤਾਂ ਇਕੱਠੇ ਕਰੇ। ਚੱਲ ਉੱਠ ਜਾ।
ਕੋਈ ਨਾ, ਮੈਂ ਮਿਲਵਾ ਦੂੰਗੀ ਭੂਆ, ਐਂ ਕਾਹਤੋਂ ਕਰਦੀ ਹੁੰਨੀ ਆ? 2 ਮਿੰਟ ਤਾਂ ਬੈਠੀ ਆ, ਹੁਣ ਸਾਹ ਵੀ ਲੈਣ ਦੇ ਦੇ।
ਜੱਸੀ, ਤੈਨੂੰ ਨਹੀਂ ਪਤਾ ਪੁੱਤ, ਧੀ ਪੁੱਤ ਨੂੰ ਸਮਝਾਉਣਾ ਹੀ ਪੈਂਦਾ। ਇਹ ਤਾਂ ਬਿਨਾਂ ਕਹੇ ਕੋਈ ਕੰਮ ਨਹੀਂ ਕਰਦੀ, ਤੂੰ ਤਾਂ ਆਪਣੀ ਮਾਂ ਦੇ ਜਦੇ ਕਹਿਣੇ ਲੱਗ ਜਾਂਦੀ ਹੋਣੀ ਆ।
ਭੂਆ, ਫਿਰ ਤੂੰ ਧੋ ਲੈ ਹੈ ਭਾਂਡੇ, ਤੂੰ ਹੀ ਮਾਂਜ ਸਕਦੀ ਐ, 2 ਮਿੰਟ ਬੈਠਣ ਵੀ ਦੇ ਦਿਆ ਕਰ ਇਹਨੂੰ।
ਨਾ ਇਹਨੂੰ ਕੁਛ ਸਿਖਾਵਾਂ ਨਾ ਮੈਂ।
ਜੇ ਇਹਨੂੰ ਮੈਂ ਕੰਮ ਨੂੰ ਨਾ ਕਹਾਂ, ਇਹ ਤਾਂ ਡੱਕਾ ਨਹੀਂ ਤੋੜਦੀ, ਅੰਦਰ ਵੜ ਕੇ ਬੈਠੀ ਰਹਿੰਦੀ ਆ।
ਰੈਸਟ ਵੀ ਜ਼ਰੂਰੀ ਹੈ ਭੂਆ, ਮੈਂ ਦੇਖ ਲਿਆ ਤੈਨੂੰ ਜਮਾਂ ਨਹੀਂ ਰੈਸਟ ਕਰਨ ਦਿੰਦੀ ਹੈਗੀ ਤੂੰ ਪ੍ਰੀਤ ਨੂੰ।
ਲੈ ਰੈਸਟ ਨੂੰ ਪੁੱਤ ਦੱਸ ਕੀ ਗੱਲ ਆ, ਆਏ ਆ ਹੁਣ ਕਹਿੰਦੇ ਨੇ ਥੋੜਾ ਜਿਹਾ ਨਵਾਂ ਖੂਨ ਆ, ਕੰਮ ਤੁਸੀਂ ਤਾਂ 24 ਘੰਟੇ ਕਰਦੀਆਂ ਫਿਰ ਜਾਉ ਤਾਂ ਨਾ ਥੱਕੋ।
ਲੈ
ਸਾਡੇ ਵਰਗੇ ਸਿਆਣੇ ਤਾਂ ਮੰਨਿਆ ਵੀ ਨਹੀਂ ਕੰਮ ਹੁੰਦਾ ਹੈਗਾ ਸਾਤੋਂ।
ਨਾ ਸਾਡੇ 'ਚ ਜਾਨ ਨਹੀਂ ਹੈਗੀ ਭੂਆ, ਅਸੀਂ ਪੱਥਰ ਦੇ ਬਣੇ ਹੋਏ ਆ ਕੋਈ।
ਬਸ ਜੱਸੀ ਲੜੀਦਾ ਨਹੀਂ ਪੁੱਤ, ਚੰਗਾ ਨਹੀਂ ਲੱਗਦਾ। ਆ ਕੀ ਕਹੂਗਾ ਬਾਬਾ ਵੀ ਜੱਸੀ ਅੱਜ ਆਈ ਅੱਜ ਇਹ ਲੜਦੀ ਆ।
ਨਾਲੇ ਮੰਮੀ ਸਿਖਰ ਦੁਪਹਿਰੇ ਤਾਂ ਸਾਰੇ ਆਰਾਮ ਕਰਦੇ ਹੁੰਦੇ ਨੇਗੇ, ਐਨੀ ਧੁੱਪ 'ਚ ਕਿਵੇਂ ਕੰਮ ਕਰਾਂ ਮੈਂ?
ਤੇ ਕੁਛ ਨਹੀਂ ਹੁੰਦਾ, ਜਾ ਪੁੱਤ ਉੱਠ ਜੋ, ਜਾਂ ਧੋ ਦੇ ਇਹਨੂੰ, ਕੋਲੇ ਬਿਠਾ ਲਾ, ਉੱਥੇ ਹੀ ਗੱਲਾਂ ਮਾਰ ਲਈ ਬੈਠ ਕੇ।
ਨਾ ਐ ਕਿਵੇਂ ਕੋਲੇ ਬਿਠਾ ਲਾ, ਤੇ ਗਰਮੀ ਪਤਾ ਕਿੰਨੀ ਹੈਗੀ। ਮੈਂ ਤਾਂ ਕਹਿੰਨੀ ਆ ਕਿ ਆਹ ਦੁਪਹਿਰਾ ਢਲ ਜਾਂਦੇ ਭੂਆ, ਫਿਰ ਧੋ ਦਾਂਗੇ, ਕੋਈ ਨਾ ਦੋਨੇ ਧੋ ਦਾਂਗੇ ਰਲ ਕੇ।
ਦੁਪਹਿਰਾ ਦੱਸ ਕਿੰਨਾ ਕਾ, ਤੈਨੂੰ ਕਹੀ ਜਾਂਦੀ ਵੀ ਇੰਨੀ ਧੁੱਪ ਨਹੀਂ ਲੱਗਦੀ, ਮੈਂ ਬਾਹਰੋਂ ਹੀ ਆਈ ਆ।
ਫਿਰ ਤੂੰ ਹੀ ਧੋ ਲੈ ਭੂਆ ਜਾ।
ਮੈਂ ਕਾਹਤੇ ਧੋਊਂਗੀ, ਇਹ ਧੋਊਗੀ, ਇਹਨੂੰ ਆਉਂਦੇ ਨਹੀਂ ਕੱਪੜੇ ਦੇ ਹੱਥਾਂ ਨਾਲ ਧੋਣੇ, ਚੱਕ ਕੇ ਮਸ਼ੀਨ 'ਚ ਤਾਂ ਬਥੇਰੇ ਧੋ ਦਿੰਦੀ ਆ। ਜਾਂ ਮਲ ਕੇ ਚੰਗੀ ਤਰ੍ਹਾਂ ਧੋ ਦੇ ਆਪਣੇ ਬਾਪ ਦਾ ਕੁੜਤਾ ਪਜਾਮਾ, ਬਾਕੀ ਸ਼ਾਮ ਨੂੰ ਠੰਡੇ ਹੋਏ ਧੋ ਲਈ।
ਧੋ ਦਿੰਨੀ ਆ ਮੰਮੀ।
ਧੋ ਦੇ, ਉੱਠ ਜਾ, ਬੈਠੀ ਨਾ ਰਹਿ ਹੁਣ।
ਕੀ ਆ ਪ੍ਰੀਤ, ਦੇਖੀ ਲੈ ਆ ਕੇ ਸਿਰ ਤੇ ਚੜ ਜੂਗੀ। ਹੈ ਇਹਨੂੰ ਐ ਨਹੀਂ ਹੈ ਕਿ ਵੀ ਐਡਾ ਦੁਪਹਿਰਾ ਆਇਆ ਪਿਆ ਕਿ ਵੀ ਰੈਸਟ ਕਰਨ ਦੇ ਦਾਂ ਵੀ ਮੇਰੀ ਧੀ ਹੈਗੀ। ਇਹਨੂੰ ਆਪਦੀ ਧੀ ਦਾ ਜਮਾ ਵੀ ਨਹੀਂ ਪਿਆਰ ਹੈਗੀ ਆ, ਬਸ ਕੰਮ ਥਾਂ ਹੀ ਮਤਲਬ ਹੈ ਬਾਈ ਇਹਨੂੰ।
ਇਹ ਨਹੀਂ ਅੜੀਏ ਬੈਠਣ ਦਿੰਦੀ, ਤਾਂ ਹੀ ਕਰਦੀ ਰੋਜ਼ ਮੇਰੇ ਨਾਲ। 2 ਮਿੰਟ ਦੁਪਹਿਰੇ ਬੈਠ ਕੇ ਜਾਵਾਂ, ਉਹਦੇ ਸਿਰ ਤੇ ਖੜ ਜਾਂਦੀ ਆ ਕੇ।
ਮੇਰੀ ਗੱਲ ਸੁਣ, ਜਾਣਾ ਨਹੀਂ ਹੈਗਾ ਤੂੰ, ਕੋਈ ਗੱਲ ਨਹੀਂ ਦੇਖੀ ਜਾਊਗੀ, ਉਹੀ ਸਿਰ ਚੜੀ ਜਾਊਗੀ ਸਾਰਾ ਦਿਨ।
ਜੇ ਨਾ ਗਈ ਮੈਂ ਫੇਰ ਆ ਜੂਗੀ ਹੁਣ 2 ਮਿੰਟਾਂ ਨੂੰ।
ਆ ਜਾਂਦੇ ਫਿਰ ਕਹਿੰਦੇ ਮੈਥੋਂ ਧੋਤੇ ਜਾਂਦੇ ਹੈਗੇ, ਸਿੱਧਾ ਜਵਾਬ ਦੇ ਦਿਆ ਕਰ।
ਆਹੋ, ਫਿਰ ਉਹਨੂੰ ਬਾਈ ਨੂੰ ਗੱਲ ਆਊਗੀ, ਫਿਰ ਤੈਨੂੰ ਪਤਾ ਬਾਈ ਬੋਲੂਗਾ ਮੈਨੂੰ।
ਬੋਲੀ ਜਾਣ ਦੇ ਫਿਰ, ਇਹਨਾਂ ਤੋਂ ਡਰ ਕੇ ਟਾਈਮ ਥੋੜੀ ਕੱਟਣਾ ਹੈ।
ਚਲ ਕੋਈ ਨਾ ਅੜੀਏ, ਧੋਏ ਆਉਂਦੀ ਆ ਦੋ ਚਾਰ ਕੱਪੜੇ ਜਿਹੜੇ ਹੈਗੇ ਨੇ।
ਲੈ ਤੂੰ ਕਿਹੜਾ ਗੱਲ ਮੰਨਦੀ ਹੁੰਨੀ ਆ ਪ੍ਰੀਤ।
ਫਿਰ ਹੁਣ ਹੋਰ ਕੀ ਕਰਾਂ, ਧੋਣੇ ਤਾਂ ਪੈਣਗੇ।
ਮੈਂ ਧਵਾਵਾਂ?
ਨਾ ਕੋਈ ਨਾ, ਤੂੰ ਬਹਿ ਜਾ, ਹੁਣੀ ਆਈ ਮੈਂ ਧੋ ਕੇ। ਤੇ ਨਾਲੇ ਮੇਰੇ
ਬਸ ਕੱਲਾ ਫੁੱਫੜ ਵਾਲਾ ਧੋਇਆ, ਬਾਕੀ ਫੇਰ ਧੋ ਦਾਂਗੀ।
ਕੋਈ ਨਾ, ਮੇਰੇ ਆਈ ਤੋਂ ਦੇਖੀ, ਨਾਲੇ ਮੈਂ ਵੀ ਦੇਖੂੰਗੀ ਅੱਗੇ ਕੀ ਹੁੰਦਾ।
ਚੰਗਾ ਛੇਤੀ ਆ ਜੀ, ਬਸ ਉਹੀ ਮਲਿਆ ਕੱਲਾ, ਹੋਰ ਨਾ ਧੋਣ ਬੈਠੀ ਇੰਨੀ ਗਰਮੀ ਚ।
ਚੰਗਾ।
ਤੂੰ ਤਾਂ ਪਾ ਛੱਡਿਆ ਜਵਾਕੜੀ ਨੂੰ, ਸਾਰਾ ਦਿਨ ਕੰਮ ਕੰਮ।
ਲੈ ਉਹੀ ਦੇਖ ਲੈ, ਆਪਣੀ ਨਾਲੋਂ ਤਾਂ ਉਹੀ ਚੰਗਾ ਹੈ, ਸੁੱਖਾ।
ਹੋਰ ਉਹ ਤਾਂ ਫਿਰ ਉਹੀ ਗੱਲ ਆ, ਬਗਾਨੇ ਵਾਲੀ ਗੱਲ ਕਰ ਗਈ।
ਹੂੰ।
ਨਾਲੇ ਤਾਂ ਉਹੀ ਗੱਲ ਆ, ਕੁੜੀ ਨੂੰ ਐ ਰੱਖਦੀ ਆ ਜਿਵੇਂ ਮਤੇਰ ਹੁੰਦੀ ਆ ਉਹਦੀ। ਹੈਂ, ਤੂੰ ਹੀ ਨਹੀਂ ਹਟਿਆ ਉਦੋਂ, ਦੇ ਦੇ ਗੋਦ, ਦੇ ਦੇ ਗੋਦ।
ਹੋਰ ਕੀ ਹੈ।
ਤਰਸ ਕਰ ਗਿਆ ਉਹਦੇ ਤੇ, ਚੰਗਾ ਭਲਾ ਮੁੰਡਾ ਹੋ ਗਿਆ, ਹੁਣ ਨੂੰ ਕੀ ਤੀ ਹੋ ਜਾਂਦਾ ਆਪੇ ਜਵਾਕ।
ਉਹ ਫਿਰ ਹੁਣ ਆਪਣੇ ਤਾਂ ਮਨ 'ਚ ਹੈ ਨਹੀਂ ਕੋਈ ਇਹੀ ਜੀ ਗੱਲ। ਜਿਹਨੇ ਸਮਾਂ ਮੱਥੇ ਤੇ ਔੜੀ ਪਾਉਣੀ ਤੀ ਉਹਨੇ ਤਾਂ ਪਾਈ ਨਹੀਂ।
ਬੇਕਦਰੀ ਕਰਤੀ, ਪਾਈ ਨਹੀਂ ਹੈਗੀ।
ਹੈਂ, ਇਹਨੇ ਤਾਂ ਐ ਸੋਚਣਾ ਤੀ ਵੀ ਕਿਤੇ ਭਾਈ ਦੀ ਹੈ, ਚੱਲ ਮੇਰੀ ਇੱਕੋ ਹੀ ਗੱਲ ਹੈ। ਹੂੰ।
ਉਹ ਤਾਂ ਸਮਝਦਾਰ ਹੈਗਾ, ਹੁਣ ਤਾਂ ਤੁਹਾਨੂੰ ਸਾਰਾ ਪਤਾ, ਸਿਆਣਾ ਬਾਈ ਤਾਂ ਹੁਣ।
ਚੱਲ ਚੱਲ ਤੂੰ ਹੁਣ ਬੈਠ ਨਾ, ਤੂੰ ਐਂ ਕਰ, ਹੁਣ ਕੀ ਇਹਦੇ ਨਾਲ ਆਪਣਾ ਉਹ ਹੈ, ਰਿਸ਼ਤੇਦਾਰੀ ਵਾਲਾ ਕੰਮ ਵੀ ਨਹੀਂ ਮੈਨੂੰ ਤਾਂ ਇਹਦੇ ਨਾਲ ਲੱਗਦਾ। ਤੂੰ ਕਾਗਜ਼ ਜਿਹਾ ਢੋਲ ਉਹ।
ਕਾਗਜ਼ ਤਾਂ ਲੱਭ ਲੈਨੀ ਆ ਮੈਂ।
ਹਾਂ, ਜਿਹੜਾ ਉਹ ਲਿਖ ਲਿਖਿਆ ਉਹ ਕਰੀ ਤੇ ਉਹਦੇ ਤੇ ਨਹੀਂ ਚਾਰ ਬੰਦਿਆਂ ਨੂੰ ਦਿਖਾਵਾਂਗੇ ਤਾਂ ਵੀ ਆਹ ਦੇਖੋ ਭਈ ਅਸੀਂ ਨੇ ਆਹ ਲਿਖਤ ਲਿਖਿਆ ਹੋਈ ਤੇ ਉਦੋਂ ਇਹਨੇ ਇਹ ਕਿਹਾ ਸੀ ਵੀ ਮੈਂ ਪੜ੍ਹਾਉਂਗੀ ਲਿਖਾਉਂਗੀ, ਵਧੀਆ ਵਿਆਹ ਕਰੂੰਗੀ, ਆਪਦੀ ਬਣਾ ਕੇ ਰੱਖੂੰਗੀ। ਆਪਦੀ ਵਾਲੇ ਤਾਂ ਇੱਕ ਕੰਮ ਵੀ ਨਹੀਂ ਇਹਨੇ ਕਰਿਆ।
ਹੋਰ ਮੈਨੂੰ ਤਾਂ ਹੁਣ ਲੈ ਸੋਚ ਹੋਈ ਪਈ ਆ, ਜਵਾਕੜੀ ਦੀ ਬੇਕਦਰੀ ਤਾਂ ਕਰਤੀ।
ਟੋਲ ਤੂੰ, ਮੈਂ ਤਾਂ ਉਹੀ ਗੱਲ ਆ, ਉਹਦਾ ਜੀ ਨਹੀਂ ਕਿਤੇ ਲੱਗਦਾ। ਜਦ ਦੀ ਉਹਦੀ ਹਾਲਤ ਦੇਖੀ ਹੈ ਜਾ ਕੇ।
ਦੇਖਦੀ ਆ ਇਹਦੇ ਚ ਧਰਿਆ ਤੀ, ਜਿੱਥੇ ਆਊਗਾ।
ਇੱਥੇ ਤਾਂ ਰੋਜ਼ 100 ਥੱਲ ਪਥੱਲ ਹੁੰਦੀ ਆ, ਇੱਥੇ ਧਰਿਆ ਸੀ ਤੈਂ?
ਹੋਰ ਇੱਥੇ ਹੀ ਪਿਆ ਤੀਗਾ, ਮੈਨੂੰ ਤਾਂ ਇੰਜ ਮਹਾ ਇੱਥੇ ਹੀ ਆ ਜਾਊਗਾ ਕਿਤੇ, ਜੱਸੀ ਨੇ ਨਾ ਪਰਾਂ ਉਰਾਂ ਧਰਤਾ ਹੋਵੇ।
ਪੇਟੀ ਪੂਟੀ ਜੇ ਸਾਹਮਣਾ ਸੀ।
ਮੈਨੂੰ ਤਾਂ ਲੱਗਦਾ ਜੱਸੀ ਨੇ ਧਰਤਾ ਹੋਣਾ ਪਰੇ ਉਰੇ ਕਿਧਰੇ ਚੱਕ ਕੇ, ਕਿਹੜਾ ਪਤਾ ਲੱਗਦਾ ਜਵਾਕਾਂ ਦਾ।
ਫਿਰ ਹੁਣ ਜੇ
ਫਿਰ ਹੁਣ ਹੋਰ ਕੀ ਆ, ਫਿਰ ਨਾ ਥਿਆਇਆ ਉੱਥੇ ਕਚਹਿਰੀਆਂ ਚੋਂ ਲਿਆਵਾਂਗੇ, ਉੱਥੋਂ ਨਿਕਲੇ ਆਉਂਦੇ ਹੁੰਦੇ ਨੇ ਤਾਂ ਕਢਾ ਲਾਂਗੇ ਜੀ ਆਪਾਂ।
ਐ ਨਿਕਲਿਆ ਹੋਊ ਇਹ?
ਹੋਰ ਨਿਕਲਿਆ ਹੁੰਦਾ ਜੀ।
ਅੱਛਾ ਜੀ।
ਕਢਾਇਆ ਜਾਊਗਾ ਇਹ ਤਾਂ, ਉੱਥੇ ਕਚਹਿਰੀਆਂ 'ਚ ਕਢਾ ਲਾਂਗੇ।
ਨਾ ਇਹ ਤਾਂ ਫਿਰ ਕਰਾਂਗੇ ਹੱਲ, ਜੇ ਇੱਥੇ ਆ ਗਿਆ ਠੀਕ ਹੈ, ਨਹੀਂ ਭਈ ਕਢਾਵਾਂਗੇ। ਦੇਖ ਆਪਾਂ ਤਾਂ ਚਾਰ ਬੰਦਿਆਂ ਦੇ ਸਾਹਮਣੇ ਧਰਾਂਗੇ ਵਿਚਾਲੇ ਵੀ ਭਈ ਆਹ ਦੇਖੋ ਉਹੀ ਗੱਲਾਂ ਤੇ ਹੈਗੀ ਆ ਕਿ ਨਾ ਇਹ ਹੁਣ।
ਨਾ,
ਨਹੀਂ ਮੈਂ ਤਾਂ ਆਪਦੀ ਨੂੰ ਲੈ ਕੇ ਆਉਂਗਾ ਭਾਈ ਦੇਖ।
ਹੋਰ ਲਿਆਉਣੀ ਤਾਂ ਪਊਗੀ।
ਹਾਂ, ਸਿਆਣੇ ਦੋ ਬੰਦੇ ਉਰੋਂ ਲੈ ਜਾਂਗੇ ਦੇਖਾ, ਪੰਚਾਇਤ ਇਹਨੂੰ ਸਰਪੰਚ ਨੂੰ ਲੈ ਜਾਂਗੇ, ਮੈਂਬਰ ਨੂੰ ਲੈ ਜਾਂਗੇ, ਆਪ ਤਾਏ ਨੂੰ ਲੈ ਜਾਂਗੇ, ਨਿਰਭੈ ਨੂੰ।
ਹੋਰ ਫਿਰ।
ਸਿਆਣੇ ਬੰਦੇ ਨੇ।
ਐਂ ਕਰਨਾ ਪਊਗਾ, ਲਿਆਉਣੀ ਤਾਂ ਪਊਗੀ ਹੁਣ।
ਉਹੀ ਗੱਲ ਆ, ਸਾਲਾ ਕਿਸੇ ਕੰਮ ਨੂੰ ਜੀ ਨਹੀਂ ਕਰਦਾ।
ਕਿੱਥੇ ਜੀ ਕਰਦਾ ਆ, ਮੇਰੇ ਤਾਂ ਲੈ ਜਨੂੰ ਐ ਹੋ ਰਿਹਾ ਜਮੀ ਨੀ ਦੁਨੀਆ ਤੇ ਜੀ ਲੱਗਦਾ। ਲੈ ਦੇਖ ਲੈ ਢਿੱਡ ਜੰਮੀ ਜਵਾਕੜੀ ਦਾ ਹਾਲ ਦੇਖ ਕੇ ਕਿੱਥੇ ਜੀ ਲੱਗਦਾ ਭਲਾ।
ਉਹੀ ਗੱਲ ਕਹਿੰਦੀ, ਉਹਦੇ ਤੇ ਤੂੰ ਪੱਥਰ ਕਹਿੰਦਾ ਸੀ ਵੀ ਭਾਈ ਚੱਲ ਕੇਰਾਂ ਤਾਂ ਹੁੰਦੀ ਆ, ਫਿਰ ਤਾਂ ਜਵਾਕ ਦਾ ਆਉਂਦੀ ਆ ਆਪਦੇ ਦਾ।
ਉਹੀ ਤਾਂ ਗੱਲ ਹੈਗੀ।
ਉਹ ਤਾਂ ਚੱਲ ਟਾਈਮ ਦੇ ਹਿਸਾਬ ਨਾਲ ਭਾਈ ਐਂ ਤੀ ਵੀ ਚੱਲ ਪਹਿਲਾਂ ਕੁੜੀ ਹੋ ਗਈ ਤੀ ਮੁੰਡਾ ਹੋ ਜਾਂਦਾ, ਹੁੰਦੀ ਆ, ਹੁੰਦਾ ਕਿਹਨੂੰ ਨਹੀਂ।
ਉਹ ਤਾਂ ਨਾ ਤੂੰ ਮੰਨਿਆ ਨਾ ਤੇਰੀ ਮਾਂ ਮੰਨੀ, ਆਪ ਤਾਂ ਉਹ ਮਰ ਗਈ। ਉਹੀ ਗੱਲ ਹੈ, ਮੇਰੀ ਕੁੜੀ ਨੂੰ ਦੇ ਦਿਓ, ਮੇਰੀ ਕੁੜੀ ਨੂੰ ਦੇ ਦਿਓ ਕੁੜੀ, ਉਹਦੇ ਔਲਾਦ ਨਹੀਂ, ਔਲਾਦ ਨਹੀਂ। ਉਹ ਕਹਿੰਦੀ ਕਹਿੰਦੀ ਕਹਿੰਦੀ, ਆਪ ਤਾਂ ਮਰ ਗਈ, ਦੇਤੀ ਆ, ਹੁਣ ਬੇਕਦਰੀ ਕਰਾ।
ਉਹ ਫਿਰ ਆਪਦੇ ਪਿੱਛੇ ਢਿੱਡ ਤਾਂ ਤੜਫਦੀ ਹੁੰਦਾ ਹੈ, ਹੁਣ ਇਹਨੇ ਤਾਂ ਕੋਈ ਨਹੀਂ ਆਪਦੇ ਬਣਾਏ, ਇਹ ਖਬਰ ਹੈ ਕਿਹਦੇ ਚੋਂ ਨਿਕਲ ਗਈ।
ਮੈਂ ਤਾਂ ਜਾਣਦੀ ਤੀ ਵੀ ਇਹੋ ਜਿਹੀ ਕਰਤੂਤ ਦੀ ਮਾਲਕ ਨਾ ਹੀ ਕਰੂਗੀ ਕਿਸੇ।
ਸਾਡੇ ਪਰਿਵਾਰ ਤੇ ਤਾਂ ਲੱਗਦੀ ਏ ਨਹੀਂ ਇਹ। ਚੱਲ ਕਰ ਲੈ ਮਾੜਾ ਮੋਟਾ ਕੰਮ ਧੰਦਾ, ਉਹਦਾ ਦੇਖ ਲਾਂ।
ਕੰਮ ਕੀ ਕਰ ਲਾਂ, ਮੇਰਾ ਤਾਂ ਕੰਮ ਨੂੰ ਵੀ ਨਹੀਂ ਜੀ ਕਰਦਾ ਹੈਗਾ ਹੁਣ।
ਕੰਮ ਤਾਂ ਕਰਨੀ ਪਊ, ਕੰਮ ਕਰੇ ਬਿਨਾਂ ਤਾਂ ਨਹੀਂ ਹੁਣ ਰਿਹਾ ਜਾਂਦਾ। ਤਾਂ ਜਿਹੜੀ ਬਿਪਤਾ ਪੈ ਗਈ, ਪੈ ਗਈ।